ਸੋ ਗੱਲ ਕਰਾਂਗੇ ਅੱਜ ਬਾਲੀਵੁੱਡ ਦੀ ਉਸ ਹਸੀਨਾ ਦੇ ਬਾਰੇ ਜਿਸ ਨੇ ਲਗਾਤਾਰ ਜੋ ਹੈ ਆਪਣੇ ਕਰੀਅਰ ਨੂੰ ਲੈ ਕੇ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ, ਸਰਕਮਸਟੈਂਸਸ ਨੇ ਫੇਸ ਕੀਤੇ ਨੇ। ਸੋ ਉਹ ਹੁਣ ਰਿਵੀਲ ਵੀ ਹੋ ਗਿਆ ਔਰ ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਿਹਾ। ਕਿਸੇ ਹੋਰ ਦੇ ਵੱਲੋਂ ਨਹੀਂ ਬਲਕਿ ਐਕਸੈਪਟੈਂਸ ਜਿਹੜੀ ਕੀਤੀ ਗਈ ਹੈ ਉਹ Karan Johar ਦੇ ਵੱਲੋਂ ਕੀਤੀ ਗਈ ਹੈ। Karan Johar ਦਾ ਇਹ ਵੀ ਕਹਿਣਾ ਹੈ ਕਿ ਹਾਂ, ਇਹਨਾਂ ਦੇ ਕਰੀਅਰ ਨੂੰ ਰੋਕਣ ਦੇ ਲਈ ਜਾਂ ਡੋਬਣ ਦੇ ਵਿੱਚ ਮੇਰਾ ਬਹੁਤ ਵੱਡਾ ਹੱਥ ਹੈ ਔਰ ਸਟੇਟਮੈਂਟ ਜਿਹੜੀ ਲਗਾਤਾਰ ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਦੇ ਨਾਲ ਵਾਇਰਲ ਵੀ ਹੋ ਰਹੀ ਹੈ। ਉਹ ਕੋਈ ਹੋਰ ਅਦਾਕਾਰਾ ਨਹੀਂ ਬਲਕਿ Anushka Sharma ਹੈ। Anushka Sharma ਜੋ ਕਿ ਬਹੁਤ ਸਾਰੀਆਂ ਫਿਲਮਾਂ ਦੇ ਰਾਹੀਂ ਆਪਾਂ ਨੂੰ ਐਂਟਰਟੇਨ ਤਾਂ ਕਰ ਚੁੱਕੀ ਹੈ, ਪਰ ਜਦੋਂ ਉਹਨਾਂ ਦੀ ਫਿਲਮ ਆਉਣੀ ਸੀ ਰੱਬ ਨੇ ਬਣਾ ਦੀ ਜੋੜੀ, ਜਦੋਂ ਸ਼ਾਹਰੁਖ ਖਾਨ ਦੇ ਨਾਲ ਉਹਨਾਂ ਦੀ ਸ਼ੂਟਿੰਗ ਸ਼ੁਰੂ ਹੋਈ, ਉਸ ਤੋਂ ਪਹਿਲਾਂ Karan Johar ਨੇ ਉਹਨਾਂ ਨੂੰ ਨੈਗਲੈਕਟ ਕੀਤਾ ਸੀ, ਯਾਨੀ ਕਿ ਉਹਨਾਂ ਨੂੰ ਕਿਹਾ ਸੀਗਾ ਕਿ Anushka Sharma ਦੀ ਜਗ੍ਹਾ ਕੋਈ ਹੋਰ ਲੜਕੀ ਨੂੰ ਰਿਪਲੇਸ ਕੀਤਾ ਜਾਵੇ। ਹਾਲਾਂਕਿ ਆਪਣੀ ਕਿਸਮਤ ਦਾ ਅਸੀਂ ਕਹਿ ਸਕਦੇ ਕਿ ਕੋਈ ਖੋ ਨਹੀਂ ਸਕਦਾ। ਸੋ Anushka Sharma ਨੇ ਉਸ ਸਮੇਂ ਫਿਲਮ ਦੇ ਵਿੱਚ ਕੰਮ ਕੀਤਾ ਰੱਬ ਨੇ ਬਣਾ ਦੀ ਜੋੜੀ, ਪਰ ਨਾਲ ਦੀ ਨਾਲ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਉਸ ਤੋਂ ਬਾਅਦ ਜਦੋਂ ਅਗਲੀਆਂ ਨੈਕਸਟ ਫਿਲਮਾਂ, ਯਾਨੀ ਕਿ ਉਹਨਾਂ ਦੀ ਬੈਂਡ ਬਾਜਾ ਬਾਰਾਤ ਨੈਕਸਟ ਫਿਲਮ ਸੀਗੀ, ਜਿਸ ਤੋਂ ਬਾਅਦ Karan Johar ਨੇ ਫਿਰ ਇੱਕ ਵਾਰ ਕਿਹਾ ਕਿ ਬੈਂਡ ਬਾਜਾ ਬਾਰਾਤ ਜੋ ਹੈ ਫਿਲਮ, ਇਹਦੇ ਵਿੱਚ ਵੀ ਤੁਸੀਂ ਕਿਸੇ ਹੋਰ ਨੂੰ ਰਿਪਲੇਸ ਕਰੋ। ਹਾਲਾਂਕਿ ਬੈਂਡ ਬਾਜਾ ਬਾਰਾਤ ਫਿਲਮ ਤੋਂ ਬਾਅਦ Anushka Sharma ਨੇ ਪ੍ਰੂਵ ਕਰ ਦਿੱਤਾ that she is the best actress. ਸੋ ਉਹਨਾਂ ਨੇ ਹਰ ਕਿਸੇ ਦਾ ਮੂੰਹ ਬੰਦ ਕੀਤਾ ਔਰ ਬਹੁਤ ਸਾਰੀਆਂ ਫਿਲਮਾਂ ਜਿਹੜੀਆਂ ਨੇ ਉਹਨਾਂ ਨੇ ਫਿਰ ਕੀਤੀਆਂ ਔਰ ਸਪੋਰਟਿੰਗ ਰੋਲ ਦੇ ਵਜੋਂ ਜਾਂ ਲੀਡ ਤੇ ਉਹਨਾਂ ਨੂੰ ਜੋ ਹੈ ਬੈਸਟ ਐਕਟਰੈਸ ਦਾ ਅਵਾਰਡ ਵੀ ਮਿਲਿਆ। ਦਿਲ ਕੋ ਧੜਕਨੇ ਦੋ, ਐ ਦਿਲ ਹੈ ਮੁਸ਼ਕਿਲ, ਇਸ ਤੋਂ ਇਲਾਵਾ ਸੁਲਤਾਨ, ਸੰਜੂ, ਪੀਕੇ, ਜ਼ੀਰੋ। ਸੋ ਇੱਦਾਂ ਦੀਆਂ ਫਿਲਮਾਂ ਦੇ ਵਿੱਚ ਅਸੀਂ ਸਾਰੀਆਂ ਜੋ ਨੇ ਦੇਖੀਆਂ ਨੇ Anushka Sharma ਦੀਆਂ। ਇਸ ਤੋਂ ਇਲਾਵਾ ਅਗਰ Anushka Sharma ਦੀ ਗੱਲ ਕਰੀਏ ਤਾਂ Anushka Sharma ਹੁਣ ਬਾਲੀਵੁੱਡ ਦੇ ਵਿੱਚ ਬਿਲਕੁਲ ਵੀ ਕੰਮ ਨਹੀਂ ਕਰ ਰਹੀ ਹੈ ਔਰ ਵਿਰਾਟ ਕੋਹਲੀ ਦੇ ਨਾਲ ਆਪਣੀ ਜ਼ਿੰਦਗੀ ਨੂੰ ਬਤੀਤ ਕਰ ਰਹੀ ਹੈ, ਕਿਉਂਕਿ ਵਿਰਾਟ ਕੋਹਲੀ ਦੇ ਨਾਲ ਉਹ ਕ੍ਰਿਕਟ ਦੇ ਵਿੱਚ ਉਹਨਾਂ ਨੂੰ ਸਪੋਰਟ ਕਰਦੀ। ਹਮੇਸ਼ਾ ਉਹਨਾਂ ਦੇ ਮੈਚਸ ਦੇ ਵਿੱਚ ਅਸੀਂ ਦੇਖਦੇ ਹਾਂ ਕਿ Anushka Sharma ਜ਼ਰੂਰ ਪਹੁੰਚ ਕੇ ਉਹਨਾਂ ਨੂੰ ਸਪੋਰਟ ਕਰਦੀ ਹੈ ਔਰ ਉਹਨਾਂ ਦਾ ਹੌਸਲਾ ਅਫਜ਼ਾਈ ਕਰਦੀ ਹੈ। ਔਰ ਵਿਰਾਟ ਦੇ ਕਹਿਣ ਤੇ ਜਾਂ ਕਹਿ ਸਕਦੇ ਹਾਂ ਜਾਂ ਉਸਨੇ ਖੁਦ ਦੇ ਡਿਸੀਜਨ ਤੇ ਇਹ ਸੋਚਿਆ ਕਿ ਉਹ ਹੁਣ ਬਾਲੀਵੁੱਡ ਦੇ ਵਿੱਚ ਕੰਮ ਨਹੀਂ ਕਰੇਗੀ। ਸੋ ਦੋ ਹਜ਼ਾਰ ਸਤਾਰਾਂ ਦੇ ਵਿੱਚ ਉਸਨੇ ਵਿਰਾਟ ਕੋਹਲੀ ਦੇ ਨਾਲ ਵਿਆਹ ਕੀਤਾ, ਜਿਸ ਤੋਂ ਬਾਅਦ ਉਸਨੂੰ ਅਸੀਂ ਬਹੁਤ ਘੱਟ ਵੇਖਿਆ ਕਿ ਬਾਲੀਵੁੱਡ ਦੇ ਵਿੱਚ ਕਿਤੇ ਨਜ਼ਰ ਆਵੇ ਔਰ ਹਮੇਸ਼ਾ ਅਗਰ ਕਿਤੇ ਤੁਹਾਨੂੰ ਸਪੋਰਟ ਹੁੰਦੀ ਵੀ ਨਜ਼ਰ ਆਏਗੀ ਤੇ ਵਿਰਾਟ ਕੋਹਲੀ ਦੇ ਨਾਲ ਹੀ ਨਜ਼ਰ ਆਏਗੀ। ਔਰ ਅਗਰ ਗੱਲ ਕਰੀਏ ਉਹਨਾਂ ਦੇ ਕਿਡਸ ਦੀ ਤਾਂ ਉਹਨਾਂ ਦਾ ਬੇਟਾ ਔਰ ਬੇਟੀ ਨੇ ਦੋ, ਲੜਕੀ ਦਾ ਨਾਮ ਵਾਮਿਕਾ ਔਰ ਬੇਟੇ ਦੀ ਹਜੇ ਤੱਕ ਉਹਨਾਂ ਨੇ ਕੋਈ ਵੀ ਤਸਵੀਰ ਜੋ ਹੈ ਸੋਸ਼ਲ ਮੀਡੀਆ ਤੇ ਵਾਇਰਲ ਨਹੀਂ ਕੀਤੀ ਜਾਂ ਦਿਖਾਈ ਨਹੀਂ ਹੈ। ਸੋ ਹੈਪੀ ਫੈਮਿਲੀ ਹੈ। ਔਰ Karan Johar ਦੀ ਹੁਣ ਸਟੇਟਮੈਂਟ ਜੋ ਹੈ ਸਾਹਮਣੇ ਆਈ, ਹਾਲਾਂਕਿ ਅਨੁਸ਼ਕਾ ਹੁਣ ਬਾਲੀਵੁੱਡ ਦੇ ਵਿੱਚ ਕੰਮ ਵੀ ਨਹੀਂ ਕਰ ਰਹੀ ਹੈ। ਸੋ Karan Johar ਦੀ ਅਗਰ ਗੱਲ ਕਰੀਏ ਤਾਂ ਮੰਨੇ ਪਰਮੰਨੇ ਧਰਮਾ ਪ੍ਰੋਡਕਸ਼ਨ ਇਹਨਾਂ ਦਾ ਆਪਣਾ ਹੈ ਔਰ ਬਹੁਤ ਸਾਰੀਆਂ ਫਿਲਮਾਂ ਪ੍ਰੋਡਿਊਸ ਕਰਦੇ ਨੇ, ਡਾਇਰੈਕਟ ਕਰਦੇ ਨੇ। ਆਲੀਆ ਭੱਟ ਨੂੰ ਸਟਾਰ ਬਣਾਉਣ ਵਾਲੇ Karan Johar ਨੇ, ਪਰ Karan Johar ਨੇ Anushka Sharma ਨੂੰ ਕਿਉਂ ਜੋ ਹੈ ਨੈਗਲੈਕਟ ਕੀਤਾ, ਕਿਉਂ ਜੋ ਹੈ ਉਹਨਾਂ ਨੂੰ ਇੰਡਸਟਰੀ ਤੋਂ ਦੂਰ ਕਰਨ ਦੀ ਕੋਸ਼ਿਸ਼ ਕੀਤੀ, ਇਹ ਇਸ ਦੇ ਬਾਰੇ ਕੋਈ ਵੀ ਹਜੇ ਉਹਨਾਂ ਦੀ ਜੋ ਸਟੇਟਮੈਂਟ ਨਹੀਂ ਆਈ, ਪਰ ਇਹ ਉਹਨਾਂ ਨੇ ਜ਼ਰੂਰ ਕਿਹਾ ਕਿ ਹਾਂ, ਇਹਦੇ ਵਿੱਚ ਮੇਰਾ ਹੱਥ ਸੀ ਕਿ ਮੈਂ Anushka Sharma ਨੂੰ ਹਮੇਸ਼ਾ ਪਿਛਾੜਦਾ ਰਿਹਾ।